ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਿੱਖਾਂਗੇ ਇੱਕ ਧਾਰਮਿਕ ਗੀਤ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਸਮਰਪਿਤ। Dhan Sri Guru Teg Bahadur, ਡੁੱਬਦਾ ਧਰਮ ਬਚਾ ਲਿਆ, ਚਾਂਦਨੀ ਚੌਂਕ ਦਿੱਲੀ ਦੇ ਅੰਦਰ ਹੱਸ ਕੇ ਸੀਸ ਕਟਾ ਲਿਆ। ਤੇ ਇਸ ਗੀਤ ਨੂੰ ਆਪ ਜੀ ਨੇ ਜ਼ਰੂਰ ਸਰਵਣ ਕੀਤਾ ਹੋਵੇਗਾ। ਸਤਵਿੰਦਰ ਕੌਰ ਜੀ ਬਿੱਟੀ ਜੋ ਗਾਇਕਾ ਹਨ, ਉਹਨਾਂ ਦੀ ਆਵਾਜ਼ ਵਿੱਚ ਇਹ ਗਾਇਨ ਕੀਤਾ ਹੋਇਆ ਰਿਕਾਰਡ ਹੈ। ਤੇ ਜਦੋਂ ਆਪਾਂ ਇਸ ਗੀਤ ਨੂੰ ਵੀਰਾਂ ਦੇ ਸਕੇਲ ਤੇ ਗਾਇਨ ਕਰਦੇ ਹਾਂ ਤਾਂ ਪਹਿਲੇ ਕਾਲੇ ਤੇ ਗਾਇਨ ਕਰਦੇ ਹਾਂ। ਤੇ ਗੀਤ ਆਪ ਜੀ ਨੂੰ ਸਕਰੀਨ ਤੇ ਦਿਖ ਗਿਆ ਹੈ, ਆਪ ਜੀ ਇਸ ਨੂੰ ਪੌਜ਼ ਕਰਕੇ ਦੇਖ ਸਕਦੇ ਹੋ, ਲਿਖ ਸਕਦੇ ਹੋ। ਤੇ ਹੁਣ ਆਪਾਂ ਇਸ ਗੀਤ ਨੂੰ ਸਿੱਖਾਂਗੇ ਕੱਲੇ ਕੱਲੇ ਸੁਰ ਤੇ। ਤੇ ਇਸ ਤੋਂ ਪਹਿਲਾਂ ਇੱਕ ਸਥਾਈ ਤੇ ਅੰਤਰਾ ਆਪਾਂ ਸਰਵਣ ਕਰਾਂਗੇ। Dhan Sri Guru Teg Bahadur, Dhan Sri Guru Teg Bahadur, ਡੁੱਬਦਾ ਧਰਮ ਬਚਾ ਲਿਆ, ਚਾਂਦਨੀ ਚੌਕ ਦਿੱਲੀ ਦੇ ਅੰਦਰ ਹੱਸ ਕੇ ਸੀਸ ਕਟਾ ਲਿਆ। Dhan Sri Guru Teg Bahadur, ਡੁੱਬਦਾ ਧਰਮ ਬਚਾ ਲਿਆ, ਚਾਂਦਨੀ ਚੌਕ ਦਿੱਲੀ ਦੇ ਅੰਦਰ ਹੱਸ ਕੇ ਸੀਸ ਕਟਾ ਲਿਆ। Dhan Sri Guru Teg Bahadur. ਤੇ ਕੱਲੇ ਕੱਲੇ ਸੁਰ ਤੇ। Dhan Sri Guru Teg Bahadur, Dhan Sri Guru Teg Bahadur, ਡੁੱਬਦਾ ਧਰਮ ਬਚਾ ਲਿਆ। Dhan Sri Guru Teg Bahadur, ਡੁੱਬਦਾ ਧਰਮ ਬਚਾ ਲਿਆ, ਚਾਂਦਨੀ ਚੌਕ ਦਿੱਲੀ ਦੇ ਅੰਦਰ ਹੱਸ ਕੇ ਸੀਸ ਕਟਾ ਲਿਆ।
Dhan Sri Guru Teg Bahadur ਡੁੱਬਦਾ ਧਰਮ ਬਚਾ ਲਿਆ। ਚਾਂਦਨੀ ਚੌਕ ਦਿੱਲੀ ਦੇ ਅੰਦਰ ਹੱਸ ਕੇ ਸੀਸ ਕਟਾ ਲਿਆ। Dhan Sri Guru Teg Bahadur. ਇਸ ਤੋਂ ਬਾਅਦ ਦੁਖੀ ਹੋਏ ਕਸ਼ਮੀਰੀ ਪੰਡਤ ਜਦ ਅਨੰਦਪੁਰ ਆਏ, ਸਤਿਗੁਰ ਦੇ ਦਰਬਾਰ 'ਚ ਆ ਕੇ ਰੋਏ ਤੇ ਕੁਰਲਾਏ। ਦੁਖੀ ਹੋਏ ਕਸ਼ਮੀਰੀ ਪੰਡਤ ਜਦ ਅਨੰਦਪੁਰ ਆਏ, ਸਤਿਗੁਰ ਦੇ ਦਰਬਾਰ 'ਚ ਆ ਕੇ ਰੋਏ ਤੇ ਕੁਰਲਾਏ। ਸੁਣ ਕੇ ਦੁੱਖਾਂ ਭਰੀ ਕਹਾਣੀ, ਸੁਣ ਕੇ ਦੁੱਖਾਂ ਭਰੀ ਕਹਾਣੀ, ਗੁਰਾਂ ਨੇ ਗਲ ਨਾਲ ਲਾ ਲਿਆ। ਚਾਂਦਨੀ ਚੌਕ ਦਿੱਲੀ ਦੇ ਅੰਦਰ ਹੱਸ ਕੇ ਸੀਸ ਕਟਾ ਲਿਆ। Dhan Sri Guru Teg Bahadur. ਤੇ ਹੁਣ ਦੇਖਦੇ ਹਾਂ ਕੱਲੇ ਕੱਲੇ ਸੁਰ ਤੇ। ਦੁਖੀ ਹੋਏ ਕਸ਼ਮੀਰੀ ਪੰਡਤ ਜਦ ਅਨੰਦਪੁਰ ਆਏ, ਦੁਖੀ ਹੋਏ ਕਸ਼ਮੀਰੀ ਪੰਡਤ ਜਦ ਅਨੰਦਪੁਰ ਆਏ, ਦੁਖੀ ਹੋਏ ਕਸ਼ਮੀਰੀ ਪੰਡਤ ਜਦ ਅਨੰਦਪੁਰ ਆਏ, ਸਤਿਗੁਰ ਦੇ ਦਰਬਾਰ 'ਚ ਆ ਕੇ ਰੋਏ ਤੇ ਕੁਰਲਾਏ। ਦੁਖੀ ਹੋਏ ਕਸ਼ਮੀਰੀ ਪੰਡਤ ਜਦ ਅਨੰਦਪੁਰ ਆਏ, ਸਤਿਗੁਰ ਦੇ ਦਰਬਾਰ 'ਚ ਆ ਕੇ ਰੋਏ ਤੇ ਕੁਰਲਾਏ।
ਸੈਕਿੰਡ ਲਾਈਨ ਇੱਥੇ ਤੱਕ ਆ ਜਾਂਦੀ ਹੈ। ਫਿਰ ਤੇ ਆਪਾਂ ਦੇਖਾਂਗੇ, ਪਹਿਲਾਂ ਫਸਟ ਟਾਈਪ ਨਾਲ, ਫਿਰ ਸੈਕਿੰਡ ਟਾਈਪ ਨਾਲ। ਦੁਖੀ ਹੋਏ ਕਸ਼ਮੀਰੀ ਪੰਡਤ ਜਦ ਅਨੰਦਪੁਰ ਆਏ, ਸਤਿਗੁਰ ਦੇ ਦਰਬਾਰ ਚ ਆ ਕੇ ਰੋਏ ਤੇ ਕੁਰਲਾਏ। ਪਹਿਲਾਂ ਇੱਥੇ ਖਤਮ ਹੋ ਜਾਣਾ ਹੈ ਤੇ ਜਦੋਂ ਦੁਬਾਰਾ ਗਾਇਨ ਕਰਾਂਗੇ ਫਿਰ, ਦੁਖੀ ਹੋਏ ਕਸ਼ਮੀਰੀ ਪੰਡਤ ਜਦ ਅਨੰਦਪੁਰ ਆਏ, ਸਤਿਗੁਰ ਦੇ ਦਰਬਾਰ ਚ ਆ ਕੇ ਰੋਏ ਤੇ ਕੁਰਲਾਏ। ਇਸ ਤੋਂ ਬਾਅਦ, ਸੁਣ ਕੇ ਦੁੱਖਾਂ ਭਰੀ ਕਹਾਣੀ, ਸੁਣ ਕੇ ਦੁੱਖਾਂ ਭਰੀ ਕਹਾਣੀ, ਗੁਰਾਂ ਨੇ ਗਲ ਨਾਲ ਲਾ ਲਿਆ। ਚਾਂਦਨੀ ਚੌਕ ਦਿੱਲੀ ਦੇ ਅੰਦਰ ਹੱਸ ਕੇ ਸੀਸ ਕਟਾ ਲਿਆ। Dhan Sri Guru Teg Bahadur. ਤੇ ਅਗਲੇ ਅੰਤਰੇ ਬਿਲਕੁਲ ਸੇਮ ਇਸੇ ਤਰੀਕੇ ਨਾਲ ਹਾਂ। ਤੇ ਜੋ ਐਕਚੁਅਲ ਰਿਕਾਰਡਿੰਗ ਬਿੱਟੀ ਜੀ ਨੇ ਕੀਤੀ ਹੈ, ਉਸ ਦੇ ਵਿੱਚ ਦੁਖੀ ਹੋਏ ਕਸ਼ਮੀਰੀ ਪੰਡਤ ਜਦ ਪਟਨੇ ਵਿੱਚ ਆਏ, ਇਹ ਵਰਡ ਹੈ, ਕਿਉਂਕਿ ਇੱਥੇ ਇਤਿਹਾਸਕ ਗਲਤੀ ਹੋਣ ਕਰਕੇ ਆਪਾਂ ਇਸ ਨੂੰ ਚੇਂਜ ਕੀਤਾ ਹੈ, ਜਦ ਅਨੰਦਪੁਰ ਆਏ, ਇਸ ਚੀਜ਼ ਨੂੰ ਨੋਟ ਕਰ ਲੈਣਾ ਹੈ। ਤੇ ਬਾਕੀ ਗੀਤ ਸੇਮ ਉਸੇ ਤਰੀਕੇ ਨਾਲ ਹੈ। ਤੇ ਆਪ ਜੀ ਨੇ ਸ਼ੁਰੂਆਤ ਵਿੱਚ ਇਸ ਗੀਤ ਦੀ ਵਰਡਿੰਗ ਦੇਖ ਲਈ ਹੈ, ਨੋਟ ਕਰ ਲਈ ਹੋਵੇਗੀ। ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਨਾਲ ਇਸ ਗੀਤ ਨੂੰ ਗਾਇਨ ਕਰ ਸਕੋਗੇ, ਸਿੱਖ ਸਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।